ਤੁਸੀਂ ਦੇਖ ਰਹੇ ਹੋ ਡੀਟੀਵੀ ਤੇ ਮੈਂ ਤੁਹਾਡਾ ਦੋਸਤ ਤੇ ਹੋਸਟ ਕੁਲਦੀਪ ਦਲੇਰ। ਅੱਜ ਕ੍ਰਿਸ਼ਨਾ ਮੰਡੀ ਵਿਖੇ ਕਾਂਗਰਸ ਪਾਰਟੀ ਦੀ ਮੀਟਿੰਗ ਸੀਗੀ, ਜੋ ਕਿ ਚੋਣਾਂ ਦੇ ਮੱਦੇਨਜ਼ਰ ਅੱਜ ਵਿਜੇ ਇੰਦਰ ਸਿੰਗਲਾ ਵੱਲੋਂ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਉਹਨਾਂ ਨੇ ਗੱਲਬਾਤ ਕੀਤੀ ਹੈ। ਤੇ ਇਹਨਾਂ ਮੁੱਦਿਆਂ ਦੇ ਵਿੱਚ ਗਰੀਬੀ ਅਤੇ ਜਿਹੜੇ ਅਹ, ਕਾਂਗਰਸ ਬੀਜੇਪੀ ਨੇ ਧਰਮ ਦੀ ਰਾਜਨੀਤੀ ਕਰਦੇ ਨੇ, ਉਹਨਾਂ ਬਾਰੇ ਬਹੁਤ ਸਾਰੀ ਗੱਲਬਾਤ ਹੋਈ ਹੈ। ਸੋ ਬਹੁਤ ਸਾਰਾ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਹੈ ਤੇ ਭਰ ਕੇ ਇਹ ਬਹੁਤ ਵੱਡੀ ਮੀਟਿੰਗ ਵਿਜੇ ਇੰਦਰ ਸਿੰਗਲਾ ਵੱਲੋਂ ਕੀਤੀ ਗਈ ਹੈ, ਜੋ ਕਿ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ। ਸੋ ਉਹਨਾਂ ਨੇ ਸਾਰੀ ਸੰਗਤ ਨੂੰ ਅਪੀਲ ਕੀਤੀ ਹੈ ਵੋਟਾਂ ਪਾਉਣ ਦੀ ਕਿ ਉਹਨਾਂ ਨੂੰ ਜਿਤਾ ਕੇ ਤੁਸੀਂ ਐਮਪੀ ਦੇ ਵਜੋਂ ਤੁਸੀਂ ਤਾਂ ਪਾਰਲੀਮੈਂਟ ਦੇ ਵਿੱਚ ਭੇਜੋ, ਤਾਂ ਕਿ ਅਸੀਂ ਤੁਹਾਡੀ ਗਰੀਬੀ ਅਤੇ ਤੁਹਾਡੇ ਮਸਲੇ ਜੋ ਰੁਕੇ ਹੋਏ ਹਨ, ਉਹ ਮਸਲਿਆਂ ਨੂੰ ਹੱਲ ਕੀਤਾ ਜਾ ਸਕੇ। ਸੋ ਦੇਖੋ ਤੁਸੀਂ ਪੂਰੀ ਰਿਪੋਰਟ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਹਾਂ, ਪਤਾ ਲੱਗ ਰਿਹਾ ਨਾ ਕਿ ਕਾਂਗਰਸ ਪਾਰਟੀ ਦਾ ਜਲਸਾ ਹੋ ਰਿਹਾ। ਸੋ ਸਾਡੇ ਵਿਚਕਾਰ ਵਿਜੇਂਦਰ ਸਿੰਗਲਾ ਸਾਹਿਬ, ਸਾਬਕਾ ਮੰਤਰੀ ਗੁਰਮੋਹਨ ਸਿੰਘ ਜੀ ਕੰਗ ਸਾਹਿਬ, ਸਾਡੇ ਮੋਹਾਲੀ ਜੀ, ਕਾਂਗਰਸ ਪਾਰਟੀ। ਸੋ ਸਿੰਘ ਜੀ ਕੰਗ ਸਾਹਿਬ, ਸਾਬਕਾ ਮੰਤਰੀ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਵਿੱਚ ਵਾਪਸੀ ਕੀਤੀ ਹੈ, ਉਹਨਾਂ ਦੇ ਨਾਲ ਬੰਨੀ ਕੰਗ ਜੀ, ਸਾਡੀ ਕਾਂਗਰਸ ਪਾਰਟੀ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਜੀ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਕਾਂਗਰਸ ਦੁਬਾਰੇ ਇਸ ਹਲਕੇ ਦੇ ਵਿੱਚ ਸਾਡੇ ਕੌਂਸਲਰ ਨੇ, ਸਾਡੇ ਦਿਨੇਸ਼ ਗੌਤਮ ਜੀ, ਜਿਹੜੇ ਕਿ ਇਸ ਮੀਟਿੰਗ ਦਾ ਸਾਰਾ ਅਰੇਂਜ ਕੀਤਾ। ਸਾਡੇ ਸਾਰੇ ਹੀ ਸਾਡੇ ਕੰਗ ਸਾਹਿਬ, ਬੰਨੀ ਜੀ, ਰੋਮੀ, ਰਣਜੀਤ ਜੀਤੀ ਜੀ, ਪ੍ਰਧਾਨ ਜੀ ਸਾਰੇ ਪਹੁੰਚੇ ਹੋਏ ਨੇ। ਸੋ ਸਮਾਂ ਬਹੁਤ ਹੋ ਗਿਆ, ਉਹਦੇ ਨਾਲ ਜਿਵੇਂ ਸਿੰਗਲਾ ਸਾਹਿਬ ਕਹਿਣਗੇ ਅੱਗੇ ਦਾ ਪ੍ਰੋਗਰਾਮ।
ਪਿਆਰੇ ਸਾਥੀਓ, ਮੇਰੀਆਂ ਦੋ ਮੀਟਿੰਗਾਂ ਹੋਰ ਹੈ। ਮੈਂ ਧੰਨਵਾਦੀ ਹਾਂ ਤੁਹਾਡੇ ਵਿੱਚ ਮੇਰੇ ਬੇਟਾ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ, ਸਾਬਕਾ ਐਮਪੀ, ਸਾਡਾ ਕਮੇਟੀ ਦਾ ਪ੍ਰਧਾਨ ਜੀਤੀ ਪਟਿਆਲਾ ਜ਼ਿਲ੍ਹੇ ਦਾ ਪ੍ਰਧਾਨ ਯਾਦਵ ਕੰਗ ਬੰਨੀ, ਜੈਲਦਾਰ ਸਾਹਿਬ ਦਿਨੇਸ਼ ਹੈਪੀ ਧੀਮਾਨ, ਸਾਡਾ ਜਰਨੈਲ ਬੀਬੀ ਜਗਦੀਪ ਕੌਰ ਆਏ ਹੈ। ਮੈਂ ਲੰਬੀ ਗੱਲ ਨਹੀਂ ਕਰਨੀ। ਇੱਕ ਗੱਲ ਕਹਿ ਕੇ ਆਇਆ ਸੀ ਬਾਨਵੇਂ ਚ, ਪੁਰਾਣੇ ਬੰਦੇ ਜਾਣਦੇ ਆ। ਬੰਦਾ ਜਾਣੇ ਰਾਹ ਪਿਆ ਵਾਹ ਪਿਆ, ਇਹਨੂੰ ਵਰਤ ਕੇ ਦੇਖੋ ਮੁੰਡੇ ਨੂੰ, ਧੰਨ ਧੰਨ ਕਰਾ ਦੂੰਗਾ ਇਲਾਕੇ ਦੀ। ਜਿਵੇਂ ਦਾਸ ਨੇ ਸੇਵਾ ਕੀਤੀ ਹੈ ਬੱਤੀ ਸਾਲ, ਬਾਬੂ ਧਨੀ ਰਾਮ ਜੀ, ਕਾਸ਼ੀ ਰਾਮ ਜੀ, ਮੈਂ ਕਿਸ ਨਕਈ ਸਾਹਿਬ, ਰਾਜਾ ਸਿੰਘ ਜੀ, ਜਿਹਨਾਂ ਨੇ ਮੈਨੂੰ ਇਲਾਕੇ 'ਚ ਫਗਵਾੜੇ ਆਸ਼ੀਰਵਾਦ ਦਿੱਤਾ। ਪਰ ਖਾਸ ਤੌਰ ਤੇ ਮੈਂ ਸਵਰਗੀ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਜੀ, ਨੂੰ ਭੁੱਲ ਨਹੀਂ ਸਕਦਾ ਜੇ ਕੰਮ ਨੂੰ ਕਾਂਗਰਸ ਲੈ ਕੇ ਆਏ ਸੀ। ਕੁਝ ਸਮਾਂ ਪਹਿਲਾਂ ਕੁਝ ਗੱਲਾਂ ਹੁੰਦੀਆਂ, ਮਜਬੂਰੀਆਂ ਹੁੰਦੀਆਂ, ਲੇਕਿਨ ਮੈਂ ਪਾਰਟੀ ਵਾਪਸ ਆਇਆ। ਪਰ ਆ ਤੁਸੀਂ ਜੋ ਮੈਨੂੰ ਆਦਰ ਮਾਨ ਸਤਿਕਾਰ ਦਿੱਤਾ, ਬਹੁਤ ਧੰਨਵਾਦੀ ਹਾਂ। ਜਿਤਾਉਣਾ ਬੇਟੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਰਾਲੀ ਸ਼ਹਿਰ ਵਿੱਚ ਆਏ ਸਾਡੇ ਮੈਂਬਰ ਪਾਰਲੀਮੈਂਟ ਸ਼੍ਰੀ ਵਿਜੈਇੰਦਰ ਸਿੰਗਲਾ ਜੀ। ਨਹੀਂ, ਮੈਂ ਉਮੀਦਵਾਰ ਨਹੀਂ ਕਹਿਣਾ ਸਰ, ਮੈਂ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਮਿਲਿਆ, ਮੈਨੂੰ ਐਮਪੀ ਸਾਹਿਬ ਇਹ ਕਹਿ ਰਿਹਾ, ਕਿਉਂਕਿ ਤੁਹਾਡੇ ਤੇ ਪੂਰੇ ਹਲਕੇ ਤੇ ਮਾਣ ਇੰਨਾ ਏ। ਇਹਨਾਂ ਦੀਆਂ ਪਿਛਲੀਆਂ ਪ੍ਰਾਪਤੀਆਂ ਦੇਖਦੇ ਹੋਏ ਅਸੀਂ ਇਹਨਾਂ ਨੂੰ ਐਮਪੀ ਸਾਹਿਬ ਇਹ ਕਹਾਂਗੇ, ਜਿੰਨਾ ਇਹਨਾਂ ਨੇ ਪਿੱਛੇ ਕੰਮ ਕੀਤਾ ਸੰਗਰੂਰ 'ਚ, ਤੇ ਉਹ ਸਾਰਾ ਸਾਡਾ ਪੜ੍ਹਿਆ ਲਿਖਿਆ ਇਲਾਕਾ ਏ, ਸਾਰੇ ਇਲਾਕੇ ਨੂੰ ਪਤਾ ਏ ਕਿ ਕਿਵੇਂ ਸੰਗਰੂਰ ਦੇ ਵਿੱਚ ਇਹ ਪੀਜੀਆਈ ਲੈ ਕੇ ਆਏ, ਕਿਵੇਂ ਤਿੰਨ ਸੌ ਬੈੱਡ ਦੀ ਪੀਜੀਆਈ ਤੇ ਸੌ ਬੈੱਡ ਦਾ, ਜੋ ਕਿ ਮਾਲਵਾ ਪੱਟੀ ਤੁਹਾਨੂੰ ਸਾਰਿਆਂ ਨੂੰ ਪਤਾ ਏ ਕੈਂਸਰ ਦੀ ਲਪੇਟ ਦੇ ਵਿੱਚ ਹੈ, ਚਾਹੇ ਉਹ ਸੰਗਰੂਰ ਹੋਵੇ, ਬਰਨਾਲਾ ਹੋਵੇ, ਬਠਿੰਡਾ ਹੋਵੇ, ਉੱਥੇ ਤਿੰਨ ਸੌ ਸੌ ਬੈੱਡ ਦਾ ਕੈਂਸਰ ਹਸਪੀਟਲ ਲੈ ਕੇ ਆਏ। ਇਹ ਦੋ ਦੋ ਪ੍ਰੋਜੈਕਟ ਹੀ ਇੱਕ ਐਮਪੀ ਲਈ ਇਹੋ ਜਿਹੇ ਨੇ, ਚਾਰ ਚਾਰ ਵਾਰ ਐਮਪੀ ਬਣਨ ਤੋਂ ਬਾਅਦ ਨਹੀਂ ਕਰ ਸਕਦਾ ਕੋਈ ਐਮਪੀ, ਜਿਹੜੇ ਨੇ ਇੱਕ ਟਨਿਓਰ ਦੇ ਵਿੱਚ ਕੀਤੇ, ਨੌਂ ਤੇ ਚੌਦਾਂ ਤੱਕ ਕੀਤੇ। ਕਿਉਂਕਿ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਨੈੱਟ ਚਲਾਉਂਦੇ, ਤੁਹਾਨੂੰ ਪਤਾ ਇੱਕ ਮਿੰਟ ਚ ਖੋਲ੍ਹ ਕੇ ਪਤਾ ਲੱਗ ਜਾਣਾ ਵੀ ਇਹ ਦੋ ਪ੍ਰਾਪਤੀਆਂ ਸਿੰਗਲਾ ਦੀਆਂ ਬਹੁਤ ਵੱਡੀਆਂ ਨੇ। ਜੇ ਪੀਡਬਲਯੂਡੀ ਨੇ ਮਿਨਿਸਟਰ ਬਣੇ ਤਾਂ ਸਾਡੇ ਇਲਾਕੇ ਦੀਆਂ, ਮੈਂ ਨਹੀਂ ਕਹਿੰਦਾ ਸਾਰੀਆਂ, ਪਰ ਇਹਨੇ ਅੱਸੀ ਨੱਬੇ ਪਰਸੈਂਟ ਸੜਕਾਂ ਸਾਡੇ ਇਲਾਕੇ ਦੀਆਂ ਉਦੋਂ ਸਿੰਗਲਾ ਜੀ ਨੇ ਬਣਾਈਆਂ। ਸਾਡੇ ਪਿਛਲੇ ਜਦੋਂ ਹੜ੍ਹ ਆਏ ਸੀ ਬਰਸਾਤ ਦੇ ਵਿੱਚ, ਸਾਡੇ ਖਰੜ ਦੇ ਤਿੰਨ ਨੌਜਵਾਨ ਤੀੜੇ ਹੜ੍ਹ ਗਏ ਸੀ, ਉਹਨਾਂ ਦੀ ਡੈੱਡ ਬੋਡੀ ਵੀ ਤਿੰਨਾਂ ਦੀ ਸਾਨੂੰ ਕਾਫੀ ਦਿਨਾਂ ਬਾਅਦ ਮਿਲੀ ਸੀ। ਉਸ ਉਸ ਨਦੀ ਤੇ ਪੁਲ ਇਹਨਾਂ ਨੇ ਪੁਲ ਬਣਾਇਆ, ਨਗਲੀਆਂ ਸੁਹਾਲੀ ਪੁਲ ਬਣਾਇਆ, ਸ਼ਾਮੀਪੁਰ ਬਣਾਇਆ ਪੁਲ ਬਣਾਇਆ, ਪੂਰੇ ਹਲਕੇ 'ਚ ਬਹੁਤ ਜ਼ਿਆਦਾ ਵਿਕਾਸ ਕਰਾਏ ਤੇ ਸਿੱਖਿਆ ਮੰਤਰੀ ਰਹਿੰਦੇ ਹੋਏ ਸਾਡੇ ਅੰਤਾਂ ਦੇ ਸਕੂਲ ਅਪਗ੍ਰੇਡ ਕਰਾਏ। ਇਹ ਸਾਡੇ ਲੋਕ ਇਲਾਕੇ ਦੇ ਲੋਕ ਅਹਿਸਾਨ ਫਰਾਮੋਸ਼ ਲੋਕ ਨਹੀਂ ਹੈਗੇ, ਇਹ ਅਹਿਸਾਨ ਮੋੜਨ ਮੋੜਦੇ ਐ। ਇਹਨਾਂ ਦਾ ਅਹਿਸਾਨ ਮੋੜਨਗੇ, ਇਹਨਾਂ ਨੂੰ ਵੱਡੀ ਲੀਡ ਦਵਾਉਣਗੇ ਇੱਥੋਂ, ਕਿਉਂਕਿ ਜਿਹੜੀ ਇੱਥੇ ਬੀਜੇਪੀ ਪਾਰਟੀ ਹੈ ਇੱਕ ਫਿਰਕਾ ਫਿਰਕਾ ਪ੍ਰਸਤ ਪਾਰਟੀ ਹੈ, ਸਾਨੂੰ ਵੰਡਣਾ ਚਾਹੁੰਦੀ ਹੈ, ਧਰਮ ਦੇ ਨਾਂ ਤੇ ਵੰਡਣਾ ਚਾਹੁੰਦੀ ਹੈ। ਪਰ ਸਾਡਾ ਪੰਜਾਬ ਦਾ ਜੋ ਹਿੰਦੂ ਚਾਹੇ ਸਿੱਖ ਵੋਟਰ ਹੈ, ਸਿਆਣਾ ਵੋਟਰ ਹੈ, ਉਹ ਸਾਰਾ ਸੋਚ ਵਿਚਾਰ ਕੇ ਹੀ ਵੋਟ ਪਾਊਗਾ, ਕਿਉਂਕਿ ਮੰਦਿਰ ਨੇ, ਮਸਜਿਦ ਨੇ, ਗੁਰਦੁਆਰੇ ਨੇ, ਠੀਕ ਹੈ ਸਾਡੀ ਆਸਥਾ ਹੋਣੀ ਚਾਹੀਦੀ ਹੈ, ਪਰ ਖਾਣ ਨੂੰ ਨਹੀਂ ਦੇਣਾ, ਬੰਦੇ ਦੇ ਕੰਮ ਬੋਲਦੇ ਨੇ। ਦਸ ਸਾਲ ਦੇ ਵਿੱਚ ਮੋਦੀ ਸਾਹਿਬ ਨੇ ਕੋਈ ਇਹੋ ਜਿਹਾ ਕੰਮ ਨਹੀਂ, ਇੱਕ ਕੰਮ ਨਹੀਂ ਦੱਸ ਸਕਦੇ ਜਿਹਦੇ ਸਿਰ ਤੇ ਉਹਨਾਂ ਨੂੰ ਵੋਟ ਮਿਲੇ। ਦੂਜੇ ਪਾਸੇ ਸਾਡੇ ਮਨਮੋਹਨ ਸਿੰਘ ਜੀ ਦਸ ਸਾਲ ਰਹੇ ਹੈ, ਉਹਨੇ ਇੰਨੇ ਜ਼ਿਆਦਾ ਕੰਮ ਕੀਤੇ ਨੇ ਕਿ ਅੱਠ ਦੇ ਵਿੱਚ ਜੋ ਰਿਸੈਸ਼ਨ ਆਇਆ ਪੂਰੀ ਦੁਨੀਆ ਹਿੱਲੀ ਹੈ, ਪਰ ਸਾਡਾ ਮੁਲਕ ਸਮੂਥ ਰਿਹਾ।
ਸਾਡੀ ਪਾਰਟੀ ਕੰਮ ਵਿੱਚ ਵਿਸ਼ਵਾਸ ਰੱਖਦੀ ਹੈ। ਇਸ ਫਿਰਕਾ ਪ੍ਰਸਤ ਜੋੜੀ ਨੇ, ਮੋਦੀ ਸ਼ਾਹ ਦੀ ਜੋੜੀ ਨੇ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਕਿਵੇਂ ਦਸ ਸਾਲ ਜਿੰਨਾ ਤਪਾ ਸਕਦੇ ਤਪਾਇਆ, ਪਰ ਉਸ ਮਾਂ ਦੇ ਪੁੱਤ ਦੇ ਮੱਥੇ ਤੇ ਕਦੇ ਸ਼ਿਕਨ ਨਹੀਂ ਆਈ, ਕਦੇ ਉਹਨੇ ਤਲਖੀ ਨਹੀਂ ਮੰਨੀ, ਉਹਦੀ ਸਦਸਤਾ ਖੋਲੀ ਸਦਸਤਾ ਖੋਲੀ, ਉਹਦੇ ਕੋਲੋਂ ਘਰ ਖਾਲੀ ਕਰਾ ਲਿਆ। ਦਸ ਦਸ ਸਾਲ ਦੇ ਹਾਰੇ ਹੋਏ ਐਮਪੀ ਘਰ ਲਈ ਬੈਠੇ ਦਿੱਲੀ 'ਚ, ਪਰ ਤਿੰਨ ਦਿਨ ਦੇ ਵਿੱਚ ਵਿੱਚ ਉਹਨੂੰ ਨੋਟਿਸ ਦੇ ਦਿੱਤਾ ਵੀ ਘਰ ਖਾਲੀ ਕਰ ਦੇ, ਉਹਨੇ ਇੱਕ ਮਿੰਟ 'ਚ ਖਾਲੀ ਕਰਤਾ। ਇਹ ਸਾਡੇ ਪਰ ਅੱਜ ਜੋ ਰਾਹੁਲ ਗਾਂਧੀ ਦਾ ਕੰਮ ਬੋਲ ਰਿਹਾ ਏ, ਉਹਦੇ ਸਿਰ ਤੇ ਪੂਰਾ ਵਰਲਡ ਕਹਿ ਰਿਹਾ ਏ ਕਿ ਇੱਕ ਕਾਂਗਰਸ ਦੀ ਹਨੇਰੀ ਆਉਣੀ ਹੈ, ਜਿਹਦੇ ਵਿੱਚ ਇਹ ਮੋਦੀ ਤੁਸੀਂ ਦੇਖ ਰਹੇ ਹੈ ਹਰ ਤੀਜੇ ਦਿਨ ਐਵੇਂ ਦੇ ਬਿਆਨ, ਪੀਐਮ ਲੈਵਲ ਦੇ ਬਿਆਨ ਨਹੀਂ ਹੈਗੇ, ਸਿੱਧਾ ਇਦਾਂ ਕਿਸੇ ਟਾਰਗੇਟ ਕਰਕੇ, ਕਿਸੇ ਧਰਮ ਨੂੰ ਟਾਰਗੇਟ ਕਰਕੇ ਪਹਿਲਾਂ ਬੋਲਦਾ ਏ, ਮੁੜ ਕੇ ਕਹਿੰਦਾ ਮੇਰੇ ਤਾਂ ਨੇੜੇ ਦੀ ਬਹੁਤ ਹੈ। ਜੇ ਆਪਾਂ ਗੱਲ ਕਰੀਏ ਬਦਲਾ ਇੰਨੀ ਬੁਰੀ ਤਰ੍ਹਾਂ ਆਏ ਕਿ ਬਾਨਵੇਂ ਸੀਟਾਂ ਦੇ ਦਿੱਤੀਆਂ। ਸਾਡੀ ਇੱਥੇ ਜੋ ਐਮਐਲਏ ਬੀਬੀ ਉਹ ਕਹਿੰਦੀ ਚੁਟਕੀਆਂ 'ਚ ਮੈਂ ਤਾਂ ਸਾਰਾ ਕੁਝ ਕਰ ਦੂੰਗੀ। ਤੁਸੀਂ ਦੱਸੋ ਕਿਆ ਕਰਿਆ ਚੁਟਕੀਆਂ 'ਚ? ਇੱਕ ਤਸਲਾ ਵੀ, ਇੱਕ ਤਸਲਾ ਵੀ ਕਿਸੇ ਸੜਕ ਤੇ ਪ੍ਰੀਮਿਕਸ ਦਾ ਨਹੀਂ ਪਾਇਆ ਪੂਰੀ ਕਾਂਸਟੀਚੁਐਂਸੀ 'ਚ। ਸੜਕਾਂ ਦਾ ਬੁਰਾ ਹਾਲ ਹੈ, ਜੇ ਤੁਹਾਡੇ ਕੋਲ ਲੇਟ ਆਏ ਤਾਂ ਇੱਕ ਘੰਟਾ ਤਾਂ ਸੜਕਾਂ ਦੀ ਕਰਤੂਤ ਹੈ, ਸੜਕਾਂ ਹੀ ਇੰਨਾ ਮਾੜੀਆਂ ਹੈ। ਹਲਕੇ 'ਚ ਸਿੰਗਲਾ ਸਾਹਿਬ ਸਵੇਰ ਦੇ, ਪਰ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਜਿੱਥੇ ਪੰਜ ਮਿੰਟ 'ਚ ਪਹੁੰਚਣਾ ਹੁੰਦਾ ਉੱਥੇ ਪੱਚੀ ਮਿੰਟ 'ਚ ਪਹੁੰਚ ਹੁੰਦਾ। ਪਰ ਇਹਨਾਂ ਦੇ ਉਲਟ ਸਿੰਗਲਾ ਸਾਹਿਬ ਨੇ ਸਾਡੇ ਹਲਕੇ ਦੀਆਂ ਸਾਰੀਆਂ ਸੜਕਾਂ ਬਣਾਤੀਆਂ ਸੀ। ਮੈਂ ਤਾਂ ਅਰਦਾਸ ਕਰਦਾ, ਬੇਨਤੀ ਕਰਦਾ ਭਰਾਵੋ ਤੁਹਾਡੇ ਅੱਗੇ, ਆਪਣਾ ਇੱਕ ਇੱਕ ਕੀਮਤੀ ਵੋਟ ਇਹਨਾਂ ਨੂੰ ਪੂਰਾ ਵਾਹ ਲਾ ਦਿਓ। ਦਿਨ ਦਸ ਬਾਰਾਂ ਨੇ, ਦਸ ਬਾਰਾਂ ਦਿਨ ਆਪਾਂ ਕੋਈ ਆਪਣਾ ਇਹੋ ਜਿਹਾ ਚੈਨਲ ਨਾ ਛੱਡੀਏ, ਕੋਈ ਰਿਸ਼ਤੇਦਾਰ, ਕੋਈ ਦੋਸਤ, ਕੋਈ ਮਿੱਤਰ, ਕੋਈ ਸਾਡਾ ਚੈਨਲ ਹੈ ਵਿੱਚ, ਕੁਰਾਲੀ ਵਿੱਚ, ਮੋਰਿੰਡੇ ਵਿੱਚ, ਮੋਹਾਲੀ ਵਿੱਚ, ਸਾਰੇ ਕਿਤੇ ਹੋਣਗੀਆਂ, ਨਵੇਂ ਹੋਣਗੀਆਂ ਹਰ ਜਗ੍ਹਾ। ਪਲੀਜ਼ ਕਿਰਪਾ ਕਰਕੇ ਸਿੰਗਲਾ ਸਾਹਿਬ ਦੇ ਹੱਕ 'ਚ ਇੱਕ ਲਹਿਰ ਬਣਾ ਦਿਓ। ਵੈਸੇ ਇਹਨਾਂ ਦੇ ਆਉਣ ਨਾਲ ਲਹਿਰ ਬਣ ਗਈ ਹੈ। ਇਹ ਤੋਂ ਪਹਿਲਾਂ ਵੀ ਸਾਡੇ ਕੋਲ ਮੈਂਬਰ ਪਾਰਲੀਮੈਂਟ ਹੁੰਦੇ ਰਹੇ, ਕਿਸੇ ਦੇ ਪਿੱਛੇ ਐਡੀ ਵੱਡੀ ਐਡੀ ਵੱਡੀ ਫੌਜ ਨਹੀਂ ਆਈ ਜਿੰਨੀ ਇਹਨਾਂ ਦੇ ਪਿੱਛੇ ਆਈ ਹੈ। ਕਿਉਂ ਆਈ ਹੈ ਭਾਈ? ਕੋਈ ਗੱਲ ਹੈ, ਪਿੱਛੇ ਲੋਕਾਂ ਦੇ ਕੰਮ ਕੀਤੇ, ਜੇ ਲੋਕਾਂ ਦੇ ਕੰਮ ਕਰੇ ਤਾਂ ਲੋਕ ਇੰਨੇ ਜੁੜੇ, ਤਦ ਸੰਗਰੂਰ ਪਟਿਆਲੇ ਤੋਂ ਲੋਕ ਇੱਥੇ ਇਹਨਾਂ ਦੀ ਮਦਦ ਲਈ ਆ ਰਹੇ। ਅੰਤਾਂ ਦੀਆਂ ਗੱਡੀਆਂ ਇੱਥੇ ਸ਼ਹਿਰ 'ਚ ਵੀ ਤੁਰੀਆਂ ਫਿਰਦੀਆਂ। ਤੇ ਫੇਰ ਦੁਬਾਰਾ ਅਪੀਲ ਕਰਦਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੇ ਹੱਕ 'ਚ ਪਾ ਕੇ ਇਹਨਾਂ ਨੂੰ ਐਮਪੀ ਬਣਾਓ, ਤਾਂ ਕਿ ਜਿਵੇਂ ਸੰਗਰੂਰ 'ਚ ਵਿਕਾਸ ਹੋਇਆ, ਜਿਹੇ ਜਿਹੇ ਇਹਨਾਂ ਸੰਗਰੂਰ 'ਚ ਮੀਲ ਪੱਥਰ ਗੱਡੇ ਹੈ, ਉਹ ਸਾਡੇ ਇੱਥੇ ਵੀ ਉਵੇਂ ਦੇ ਵੀ ਮੀਲ ਪੱਥਰ ਗੱਡਣ। ਇਹਨਾਂ ਕੁ ਕਹਿੰਦਾ ਹੋਇਆ ਖਿਮਾ ਚਾਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਸਿੰਗਲਾ ਸਾਹਿਬ ਬੁਲਾ ਰਹੇ ਸਟੇਜ।
ਸਤਿਕਾਰਤ ਮਾਤਾਓ, ਨੌਜਵਾਨ ਵੀਰੋ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ। ਅੱਜ ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਮਾਤਾ ਜੀ ਦਾ ਅਕਾਲ ਚਲਾਣਾ ਹੋ ਗਿਆ ਸੀ ਤੇ ਇਸ ਕਰਕੇ ਉਧਰ ਜਾਣਾ ਪਿਆ। ਵਿੱਚ ਦੀ ਪ੍ਰੋਗਰਾਮ ਸਾਰੇ ਲੱਗੇ ਹੋਏ ਸੀ ਤੇ ਇਸ ਕਰਕੇ ਸਵੇਰ ਤੋਂ ਹੀ, ਦੁਪਹਿਰ ਤੋਂ ਹੀ ਲੇਟ ਹੁੰਦੇ ਹੁੰਦੇ ਫਿਰ ਉਹ ਪੂਰਾ ਨਹੀਂ ਹੋ ਸਕਿਆ ਕੰਮ, ਇਸ ਕਰਕੇ ਲੇਟ ਹਾਜ਼ਰ ਹੋਏ ਹਾਂ, ਉਸ ਗੱਲ ਦੀ ਮਾਫੀ ਚਾਹੁੰਦੇ ਹਾਂ। ਔਰ ਜਿੱਥੇ ਵੀ ਗਏ ਹੈ, ਬਹੁਤ ਵੱਡਾ ਹੁਲਾਰਾ, ਹੰਗਾਰਾ, ਪਿਆਰ, ਆਸ਼ੀਰਵਾਦ ਵੱਡੇ ਪੱਧਰ ਦਾ ਸਾਰੀ ਸੰਗਤ ਦਾ ਮਿਲ ਰਿਹਾ ਹੈ। ਔਰ ਅੱਜ ਜਿਹੜੀਆਂ ਦੋ ਤਿੰਨ ਗੱਲਾਂ ਕਰਨ ਵਾਸਤੇ ਮੈਂ ਤੁਹਾਡੇ ਕੋਲ ਹਾਜ਼ਰ ਹੋਏ ਹਾਂ, ਆਪਾਂ ਸਭ ਨੂੰ ਪਤਾ ਹੈ ਕਿ ਅੱਜ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਸਾਡੇ ਸੰਵਿਧਾਨ ਨੂੰ ਕਮਜ਼ੋਰ ਕਰਨ ਦੀ ਗੱਲ ਹੋ ਰਹੀ ਹੈ। ਔਰ ਮੈਂ ਇਹ ਗੱਲ ਜ਼ਰੂਰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਦੇ ਤਹਿਤ ਸਾਨੂੰ ਦਿੱਤੀ। ਔਰ ਜਦੋਂ ਵੀ ਕੋਈ ਚੋਣ ਆਉਂਦੀ ਹੈ, ਚਾਹੇ ਚੋਣ ਆਵੇ, ਚਾਹੇ ਕਾਉਂਸਲਰ ਦੀ ਚੋਣ ਆਵੇ, ਚਾਹੇ ਸਰਪੰਚੀ ਦੀ ਚੋਣ ਆਵੇ, ਹਰ ਬੰਦੇ ਨੂੰ ਤੁਹਾਡੀ ਕਚਹਿਰੀ ਵਿੱਚ ਆਉਣਾ ਪੈਂਦਾ ਹੈ ਔਰ ਤੁਹਾਡੀ ਕਚਹਿਰੀ ਵਿੱਚ ਆ ਕੇ ਦੁਬਾਰਾ ਇਲਾਕੇ ਦੀ ਸੇਵਾ ਵਾਸਤੇ ਬੇਨਤੀ ਕਰਨੀ ਪੈਂਦੀ ਹੈ। ਜੇ ਸਾਡਾ ਵੋਟਾਂ ਦਾ ਅਧਿਕਾਰ, ਵੋਟ ਪਾਉਣ ਦਾ ਅਧਿਕਾਰ ਚਲੇ ਜਾਣਾ ਹੈ, ਤਾਂ ਫਿਰ ਕਿਸੇ ਨੇ ਲੋਕਾਂ ਦੀ ਕਚਹਿਰੀ 'ਚ ਨਹੀਂ ਆਉਣਾ। ਇਸ ਕਰਕੇ ਸਭ ਤੋਂ ਪਹਿਲੀ ਜ਼ਿੰਮੇਵਾਰੀ ਅੱਜ ਇਹ ਹੈ, ਵੋਟ ਪਾਉਣ ਤੋਂ ਪਹਿਲਾਂ ਇਹ ਸੋਚਣ ਦੀ ਜ਼ਰੂਰਤ ਹੈ ਕਿ ਅਸੀਂ ਆਪਣੇ ਸੰਵਿਧਾਨ ਜੋ ਸਾਡਾ ਖਤਰੇ 'ਚ ਹੈ, ਉਸ ਨੂੰ ਬਚਾਉਣਾ ਹੈ। ਨੌਜਵਾਨ ਵੀਰਾਂ ਵਾਸਤੇ ਆਰਮੀ ਦੀ ਜਿਹੜੀ ਭਰਤੀ ਹੁੰਦੀ ਸੀ, ਪਹਿਲਾਂ ਪੱਕੀ ਭਰਤੀ ਹੁੰਦੀ ਸੀ, ਪੈਨਸ਼ਨ ਵਾਲੀ ਭਰਤੀ ਹੁੰਦੀ ਸੀ। ਜਿਹੜੀ ਭਰਤੀ ਹੁੰਦੀ ਸੀ, ਪੱਕੀ ਭਰਤੀ ਹੁੰਦੀ ਸੀ, ਪੈਨਸ਼ਨ ਵਾਲੀ ਭਰਤੀ ਹੁੰਦੀ ਸੀ। ਬੀਜੇਪੀ ਦੀ ਸਰਕਾਰ ਨੇ ਉਹ ਭਰਤੀ ਨੂੰ ਕੱਚੀ ਭਰਤੀ ਤੇ ਠੇਕੇ ਵਾਲੀ ਭਰਤੀ ਬਣਾ ਕੇ ਰੱਖਤਾ। ਆਪਾਂ ਸਭ ਨੂੰ ਪਤਾ ਹੈ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਤਾਂ ਜਾ ਕੇ ਤਿੰਨ ਕਾਲੇ ਕਾਨੂੰਨ ਵਾਪਸ ਹੋਏ। ਕਿਸਾਨ ਦੇ ਖੇਤ ਦੇ ਵਿੱਚ ਜਦੋਂ ਫਸਲ ਲੱਗਦੀ ਹੈ ਤਾਂ ਗਰੀਬ ਨੂੰ ਕੰਮ ਮਿਲਦਾ ਹੈ। ਜਦੋਂ ਫਸਲ ਤਿਆਰ ਹੁੰਦੀ ਹੈ, ਮੰਡੀ ਚ ਆਉਂਦੀ ਹੈ, ਤਾਂ ਲੇਬਰ ਨੂੰ ਵੀ ਕੰਮ ਮਿਲਦਾ ਹੈ ਤੇ ਆੜ੍ਹਤੀ ਦੀ ਦੁਕਾਨ ਤੇ ਵੀ ਕੰਮ ਆਉਂਦਾ ਹੈ। ਔਰ ਜਦੋਂ ਫਸਲ ਵਿਕ ਜਾਂਦੀ ਹੈ, ਸਾਡੇ ਕੋਲ ਪੈਸੇ ਆ ਜਾਂਦੇ ਹੈ, ਫਿਰ ਜਿਹੜੇ ਬਾਜ਼ਾਰ ਹੁੰਦੇ ਆ ਉਹਨਾਂ 'ਚ ਰੌਣਕਾਂ ਲੱਗਦੀਆਂ, ਚਾਹੇ ਮਨਿਆਰੀ ਦੀ ਦੁਕਾਨ ਹੋਵੇ, ਚਾਹੇ ਕੱਪੜੇ ਦੀ ਹੋਵੇ, ਚਾਹੇ ਮਿਠਾਈ ਦੀ ਹੋਵੇ। ਤਾਂ ਜਿਹੜਾ ਸਾਡਾ ਪੰਜਾਬ ਹੈ, ਉਹ ਕਿਸਾਨੀ ਤੇ ਖੜਾ ਹੈ। ਸਾਡਾ ਸੂਬਾ ਕਿਸਾਨੀ ਨਾਲ ਜੁੜਿਆ ਹੋਇਆ ਸਾਡਾ ਸੂਬਾ ਹੈ। ਜੇ ਅਸੀਂ ਆਪਣੇ ਜਿਹੜੀਆਂ ਪਾਰਟੀਆਂ ਕਿਸਾਨ ਦੇ ਹੱਕ ਦੇ ਵਿੱਚ ਹਾਮੀ ਨਹੀਂ ਭਰ ਸਕਦੀਆਂ, ਜਿਹੜੀਆਂ ਪਾਰਟੀਆਂ ਕਿਸਾਨ ਦੇ ਹੱਕ ਦੇ ਵਿੱਚ ਗਵਾਹੀ ਨਹੀਂ ਦੇ ਸਕਦੀਆਂ, ਉਹ ਸਾਡੇ ਪੰਜਾਬ ਦੀ ਤਰੱਕੀ ਨਹੀਂ ਸੋਚਦੀਆਂ। ਆਪਣੇ ਪਿਛਲੇ ਦੋ ਸਵਾ ਦੋ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬੜੇ ਵਾਅਦੇ ਕੀਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਬੇਰੋਜ਼ਗਾਰੀ ਖਤਮ ਕਰ ਦਾਂਗੇ, ਇਲੀਗਲ ਮਾਈਨਿੰਗ ਬੰਦ ਕਰ ਦਾਂਗੇ, ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦਾਂਗੇ, ਵੀਆਈਪੀ ਕਲਚਰ ਖਤਮ ਕਰ ਦਾਂਗੇ, ਸਾਡੀਆਂ ਬੀਬੀਆਂ ਭੈਣਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਇਆ ਉਹਨਾਂ ਦੇ ਖਾਤੇ 'ਚ ਪਾਇਆ ਪਾਵਾਂਗੇ। ਬਹੁਤ ਸਾਰੀਆਂ ਗੱਲਾਂ ਕਹੀਆਂ। ਇਹ ਵੀ ਕਿਹਾ ਕਿ ਕਿਸਾਨ ਦੇ ਮੁਆਵਜ਼ੇ ਦੀ ਜੇ ਗੱਲ ਹੁੰਦੀ ਹੈ, ਫਸਲ ਦੇ ਮੁਆਵਜ਼ਾ ਤਾਂ ਛੱਡੋ, ਜੇ ਕਿਸੇ ਦੀ ਮੁਰਗੀ ਮਰ ਗਈ ਨਾ, ਉਹਦੇ ਉਹਦੇ ਫੰਗਾਂ ਦਾ ਵੀ ਅਸੀਂ ਮੁਆਵਜ਼ਾ ਦਿਆ ਕਰਾਂਗੇ। ਇਹ ਸਾਰੀਆਂ ਗੱਲਾਂ ਆਮ ਆਦਮੀ ਪਾਰਟੀ ਜੋ ਚੋਣ ਲੜ ਰਹੀ ਸੀ ਨਾ, ਉਹਨਾਂ ਨੇ ਜ਼ੋਰਦਾਰ ਤਰੀਕੇ ਨਾਲ ਰੱਖਿਆ ਸੀ। ਤੇ ਅੱਜ ਸਵਾ ਦੋ ਸਾਲ ਹੋ ਗਏ ਤੇ ਤੁਸੀਂ ਮੈਨੂੰ ਦੱਸ ਦਿਓ ਕਿ ਕੋਈ ਕਾਰਗੁਜ਼ਾਰੀ ਸਰਕਾਰ ਦੀ ਹੈ? ਆ ਜੀਤੀ ਜੀ ਬੋਲ ਕੇ ਗਏ ਹੈ, ਇੱਕ ਤਸਲਾ ਪ੍ਰੀ ਮਿਕਸ ਦਾ ਨਹੀਂ ਪਿਆ ਕਿਸੇ ਜਗ੍ਹਾ ਤੇ। ਜਿਹੜੀਆਂ ਪੰਚਾਇਤਾਂ ਕੋਲੇ ਜਾਂ ਕਮੇਟੀਆਂ ਕੋਲੇ ਪੈਸਾ ਆਇਆ ਸੀ ਜਾਂ ਜਿਨ੍ਹਾਂ ਕੋਲ ਪੈਸਾ ਪਿਆ ਸੀ, ਉਹ ਵਾਲਾ ਪੈਸਾ ਵੀ ਕਿਸੇ ਪੰਚਾਇਤ ਨੂੰ ਖਰਚਣ ਵਾਸਤੇ ਇਜਾਜ਼ਤ ਨਹੀਂ ਦਿੱਤੀ ਗਈ। ਅੱਜ ਜੇ ਸਵਾ ਦੋ ਸਾਲ ਦੇ ਵਿੱਚ ਸੂਬੇ ਦੀ ਸਰਕਾਰ ਦਾ ਇਹ ਹਾਲ ਹੈ, ਤੁਸੀਂ ਸਮਝੋ ਕਿੱਥੇ ਜਾ ਸਕਦੇ ਹੋ। ਹੋਰ ਤਾਂ ਹੋਰ, ਆਪਣਾ ਨੌਜਵਾਨ ਸਿੰਗਰ ਸੀਗਾ ਸਿੱਧੂ ਮੂਸੇਵਾਲਾ, ਪੂਰੇ ਹਿੰਦੁਸਤਾਨ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਉਹਦੀ ਗੱਲ ਸੀ। ਉਸ ਬੰਦੇ ਦੀ ਉਸ ਬੰਦੇ ਦਾ ਕਤਲ ਹੋ ਗਿਆ। ਉਹਦੇ ਮਾਪੇ ਬੀਜੇਪੀ ਦੀ ਸਰਕਾਰ ਕੋਲ ਵੀ ਗਏ, ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਵੀ ਗਏ ਕਿ ਇਹਦੇ ਕਾਤਲਾਂ ਨੂੰ ਫੜੋ। ਅੱਜ ਤੱਕ ਕਿਸੇ ਨੇ ਉਹਨਾਂ ਨੂੰ ਕਾਬੂ ਨਹੀਂ ਕੀਤਾ। ਆਹ ਸਾਡੇ ਸੂਬੇ ਦੀ ਹਾਲਤ ਹੈ। ਅੱਜ ਵੋਟਾਂ ਦਾ ਟਾਈਮ ਆਇਆ ਹੈ, ਫੈਸਲਾ ਇਹ ਕਰਨ ਦੀ ਲੋੜ ਹੈ ਕਿ ਅਸੀਂ ਕਿਹਦੀ ਸਰਕਾਰ ਬਣਾਉਣੀ ਹੈ। ਦਿੱਲੀ ਵਿੱਚ ਕਾਂਗਰਸ ਪਾਰਟੀ ਦੀ ਮਹਾਗਠਬੰਧਨ ਦੀ ਸਰਕਾਰ ਬਣਾਉਣੀ ਹੈ ਕਿ ਸਾਨੇ ਬੀਜੇਪੀ ਦੀ ਸਰਕਾਰ ਬਣਾਉਣੀ ਹੈ। ਦੇਖੋ, ਗੱਲ ਇਹ ਹੈ, ਇਹ ਵਕਤ ਰੋਜ਼ ਰੋਜ਼ ਨਹੀਂ ਆਉਣਾ। ਆਪਾਂ ਨੂੰ ਇਹ ਸੋਚ ਕੇ ਫੈਸਲਾ ਕਰਨਾ ਪੈਣਾ ਕਿ ਜੀਐਸਟੀ ਲੱਗਿਆ, ਸਾਡੇ ਦੇਸ਼ 'ਚ ਲੱਗਿਆ। ਸਾਨੂੰ ਸੋਚ ਕੇ ਫੈਸਲਾ ਕਰਨਾ ਪੈਣਾ ਕਿ ਸਾਡੀ ਇਹ ਸਰਕਾਰ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਕਿਹੜੀ ਸਰਕਾਰ ਨੇ ਪੂਰੇ ਕੀਤੇ, ਕਿਹੜੀ ਸਰਕਾਰ ਸਾਡੇ ਨਾਲ ਖੜਦੀ ਹੈ, ਕਿਹੜੀ ਸਰਕਾਰ ਸਾਡੀ ਗੱਲ ਕਰਦੀ ਹੈ। ਮਹਿੰਗਾਈ ਕਿੱਥੇ ਪਹੁੰਚੀ ਹੈ ਆਪਾਂ ਸਾਰੇ ਜਾਣਦੇ ਹਾਂ। ਗੈਸ ਸਿਲੰਡਰ ਹੋਵੇ, ਪੈਟਰੋਲ ਹੋਵੇ, ਦਾਲਾਂ ਹੋਣ, ਤੇਲ ਹੋਵੇ, ਕਿਸੇ ਚੀਜ਼ ਦੀ ਗੱਲ ਕਰ ਲਓ, ਅੱਜ ਤੁਸੀਂ ਦੇਖ ਲਓ, ਜਿਹੜਾ ਛੋਟਾ ਗਰੀਬ ਸੀ ਨਾ, ਦੁਕਾਨਦਾਰ ਸੀ, ਉਹ ਦੁਕਾਨਦਾਰ ਹੀ ਰਹਿ ਗਿਆ। ਜਿਹੜਾ ਛੋਟੇ ਕਾਰੋਬਾਰ ਵਾਲਾ ਸੀ, ਉਹ ਛੋਟੇ ਕਾਰੋਬਾਰ ਵਾਲਾ ਰਹਿ ਗਿਆ। ਕਿਹਦੀ ਤਰੱਕੀ ਹੋਈ ਹੈ? ਅਡਾਨੀ ਜਾਂ ਵੱਡੇ ਵੱਡੇ ਬੰਦਿਆਂ ਦੀ ਤਰੱਕੀ ਹੋਈ ਹੈ, ਹੋਰ ਕਿਸੇ ਦੀ ਤਰੱਕੀ ਨਹੀਂ ਹੋਈ। ਅੱਜ ਮੌਕਾ ਆਇਆ ਵੋਟ ਦਾ ਇਸਤੇਮਾਲ ਸਹੀ ਕਰਨ ਵਾਸਤੇ। ਆ ਮੇਰੇ ਸਾਹਮਣੇ ਵੀ ਕਈ ਲੋਕ ਚੋਣ ਲੜਦੇ ਆ, ਉਹਨਾਂ ਚੋਂ ਇੱਕ ਆਦਮੀ ਪਹਿਲਾਂ ਵੀ ਐਮਪੀ ਰਹਿ ਚੁੱਕਿਆ, ਉਹਨਾਂ ਦੀ ਕੀ ਕਾਰਗੁਜ਼ਾਰੀ ਰਹੀ ਹੈ, ਉਹ ਵੀ ਆਪਾਂ ਨੂੰ ਦੇਖਣ ਦੀ ਲੋੜ ਹੈ। ਜਦੋਂ ਅਸੀਂ ਗੱਲ ਨੂੰ ਦੇਖ ਕੇ ਵੋਟ ਪਾਵਾਂਗੇ ਤਾਂ ਅਸੀਂ ਸਹੀ ਫੈਸਲਾ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਤੁਹਾਡੇ ਕੋਲ ਆਏ ਹਾਂ, ਬਾਰਾਂ ਤੇਰਾਂ ਸਾਲ ਪਹਿਲਾਂ ਸੰਗਰੂਰ ਦੀ ਸੇਵਾ ਕੀਤੀ। ਬੜੇ ਕੰਗ ਸਾਹਿਬ ਬੋਲ ਰਹੇ ਸੀ, ਜੀਤੀ ਜੀ ਬੋਲ ਕੇ ਗਏ ਹੈ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੇਰਾਂ ਸਾਲ ਆਪਣੇ ਇਲਾਕੇ ਦੀ ਇੱਕ ਸੱਚੀ ਤੇ ਸੁੱਚੀ ਸੇਵਾ ਕੀਤੀ। ਪੀਜੀਆਈ ਦਾ ਹਸਪਤਾਲ ਚੰਡੀਗੜ੍ਹ ਤੋਂ ਬਾਅਦ ਦੂਜਾ ਸੰਗਰੂਰ ਦੇ ਵਿੱਚ ਖੋਲ੍ਹਿਆ। ਟਾਟਾ ਦਾ ਕੈਂਸਰ ਹਸਪੀਟਲ ਬੰਬੇ ਤੋਂ ਬਾਅਦ ਦੂਜਾ ਹਸਪਤਾਲ ਸੌ ਮੰਜਿਆਂ ਦਾ, ਜਿੱਥੇ ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਮੁਫਤ ਦੇ ਵਿੱਚ ਹੁੰਦਾ, ਭਾਵੇਂ ਸਰੀਰ ਨੂੰ ਕੈਂਸਰ ਦੀ ਦਵਾਈ ਲੱਗਣੀ ਹੋਵੇ, ਭਾਵੇਂ ਬਿਜਲੀ ਲੱਗਣੀ ਹੋਵੇ, ਭਾਵੇਂ ਕੈਂਸਰ ਦਾ ਆਪਰੇਸ਼ਨ ਹੋਣਾ ਹੋਵੇ, ਪਚਾਨਵੇਂ ਪਰਸੈਂਟ ਮਰੀਜ਼ਾਂ ਦਾ ਇਲਾਜ ਕੈਂਸਰ ਵਰਗੀ ਬਿਮਾਰੀ ਦਾ ਮੁਫਤ ਦੇ ਵਿੱਚ ਹੁੰਦਾ, ਇੱਕ ਪੈਸਾ ਖਰਚ ਨਹੀਂ ਹੁੰਦਾ। ਨੌਜਵਾਨ ਬੱਚਿਆਂ ਵਾਸਤੇ ਖੇਡਾਂ ਦਾ ਅਦਾਰਾ, ਪਿੰਡਾਂ ਦੇ ਸਕੂਲ ਪ੍ਰਾਈਵੇਟ ਸਕੂਲ ਦੇ ਬਰਾਬਰ ਦੇ ਬਣਾਏ, ਸੜਕਾਂ ਹੋਣ, ਪਿੰਡਾਂ ਦੀਆਂ ਇੰਟਰਲੋਕਿੰਗ ਟਾਇਲ ਦੀ ਗੱਲ ਹੋਵੇ, ਸ਼ਹਿਰ ਦੇ ਵਿੱਚ ਵਾਰਡ 'ਚ ਪਾਣੀ ਸੀਵਰੇਜ ਦੀ ਗੱਲ ਹੋਵੇ, ਕਿਸੇ ਗੱਲ ਦੇ ਵਿੱਚ ਕਮੀ ਨਹੀਂ ਛੱਡੀ। ਅੱਜ ਬਾਰਾਂ ਤੇਰਾਂ ਸਾਲਾਂ ਬਾਅਦ ਸੰਗਰੂਰ ਪੰਜਾਬ ਦਾ ਇੱਕ ਨੰਬਰ ਦਾ ਇਲਾਕਾ ਬਣਾ ਕੇ ਦਿੱਤਾ ਹੈ। ਔਰ ਮੈਂ ਇਹ ਸਾਰੇ ਸੰਗਤ ਨੂੰ ਇਹ ਕਹਿਣਾ ਚਾਹੁੰਦਾ, ਅੱਜ ਤੁਹਾਡੇ ਕੋਲ ਆਇਆ, ਪਾਰਟੀ ਨੇ ਉਰੇ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਪਿਆਰ ਮਿਲ ਰਿਹਾ ਇਲਾਕੇ ਦਾ। ਜਿਹੜੇ ਜਿਹੜੇ ਇਲਾਕੇ 'ਚ ਗਏ, ਨੰਗਲ ਤੋਂ ਲੈ ਕੇ ਬਲਾਚੌਰ ਤੱਕ, ਬਲਾਚੌਰ ਤੋਂ ਲੈ ਕੇ ਨਵਾਂ ਸ਼ਹਿਰ ਤੱਕ, ਰੋਪੜ ਤੋਂ ਲੈ ਕੇ ਮੋਹਾਲੀ ਤੱਕ, ਖਰੜ ਤੋਂ ਲੈ ਕੇ ਕੁਰਾਲੀ ਤੱਕ, ਹਰ ਜਗ੍ਹਾ ਦੇ ਉੱਪਰ ਬੜਾ ਵੱਡਾ ਪਿਆਰ ਤੇ ਆਸ਼ੀਰਵਾਦ ਸਾਰੀ ਸੰਗਤ ਦੇ ਰਹੀ ਹੈ। ਮੇਰੀ ਤਾਂ ਇੱਕੋ ਹੀ ਬੇਨਤੀ ਹੈ, ਮੈਂ ਤਾਂ ਆਪਣੀ ਜ਼ਿੰਮੇਵਾਰੀ ਅੱਜ ਤੋਂ ਇਹ ਸਮਝਦਾ ਕਿ ਜੇ ਚਾਰ ਤਰੀਕ ਨੂੰ ਜ਼ਿੰਮੇਵਾਰੀ ਮਿਲ ਗਈ ਤਾਂ ਚਾਰ ਤਰੀਕ ਤੋਂ ਬਾਅਦ ਅਗਲੇ ਪੰਜ ਸਾਲ ਇਲਾਕੇ ਵਾਸਤੇ ਕੀ ਕੀ ਕਰਨਾ ਹੈ, ਉਹ ਮੇਰੇ ਮਨ ਦੇ ਵਿੱਚ ਹੈ। ਨਾ ਕਦੇ ਰਾਜਨੀਤਿਕ ਤਾਕਤ ਨੂੰ ਤਾਕਤ ਸਮਝਿਆ, ਹਮੇਸ਼ਾ ਜਦੋਂ ਵੀ ਗੁਰੂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਹਮੇਸ਼ਾ ਆਪਣੀ ਉਸ ਜ਼ਿੰਮੇਵਾਰੀ ਨੂੰ ਇੱਕ ਸੇਵਾ ਦੇ ਰੂਪ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਤੁਹਾਡੇ ਕੋਲ ਆਏ ਹਾਂ, ਬੇਨਤੀ ਇੰਨੀ ਕੁ ਹੈ, ਆਪਣੇ ਇਲਾਕੇ ਨੂੰ ਅੱਗੇ ਲੈ ਕੇ ਜਾਣਾ ਹੈ, ਆਪਣੇ ਇਲਾਕੇ ਦੀ ਤਰੱਕੀ ਕਰਨੀ ਹੈ, ਆਪਣੇ ਇਲਾਕਿਆਂ ਦੇ ਲੋਕਾਂ ਦੀ ਮਜ਼ਬੂਤੀ ਲੈ ਕੇ ਆਉਣੀ ਹੈ, ਆਪਣੇ ਇਲਾਕੇ ਦੀਆਂ ਜੋ ਮੁਸ਼ਕਲਾਂ ਹੈ ਉਹਦੇ ਵਾਸਤੇ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਣੀ ਹੈ ਔਰ ਉਸ ਦੇ ਨਾਲ ਨਾਲ ਭਾਰਤ ਸਰਕਾਰ ਦੇ ਵੱਖ-ਵੱਖ ਅਦਾਰਿਆਂ ਤੋਂ ਪੈਸਾ ਲਿਆ ਕੇ ਆਪਣੇ ਇਲਾਕੇ ਦੀ ਤਰੱਕੀ ਵਾਸਤੇ ਖਰਚ ਕਰਨਾ ਹੈ। ਬੇਰੋਜ਼ਗਾਰੀ ਇੱਕ ਬਹੁਤ ਵੱਡਾ ਮੁੱਦਾ ਹੈ ਔਰ ਜੇ ਕੋਈ ਆਪਾਂ ਨੂੰ ਕਹੇ ਕਿ ਬੇਰੋਜ਼ਗਾਰੀ ਸਰਕਾਰੀ ਰੋਜ਼ਗਾਰ ਨਾਲ ਖਤਮ ਹੋ ਸਕਦੀ ਹੈ, ਕਦੇ ਵੀ ਬੇਰੋਜ਼ਗਾਰੀ ਸਰਕਾਰੀ ਰੋਜ਼ਗਾਰ ਦੇ ਨਾਲ ਖਤਮ ਨਹੀਂ ਹੋ ਸਕਦੀ। ਜਦੋਂ ਵੀ ਰੋਜ਼ਗਾਰ ਦੇ ਪ੍ਰਬੰਧ ਕਰਨੇ ਪੈਣਗੇ, ਜਦੋਂ ਤੱਕ ਅਸੀਂ ਪ੍ਰਾਈਵੇਟ ਪ੍ਰਬੰਧ ਨਹੀਂ ਕਰਾਂਗੇ, ਜਦੋਂ ਤੱਕ ਅਸੀਂ ਬਾਹਰਲੇ ਉਦਯੋਗਪਤੀ ਦਾ ਪੈਸਾ ਆਪਣੇ ਇਲਾਕੇ 'ਚ ਨਹੀਂ ਲਾਵਾਂਗੇ, ਜਦੋਂ ਤੱਕ ਅਸੀਂ ਉਰੇ ਕੋਈ ਕਾਰੋਬਾਰ ਨਹੀਂ ਖੋਲਾਂਗੇ, ਉਦੋਂ ਤੱਕ ਅਸੀਂ ਬੇਰੋਜ਼ਗਾਰੀ ਨੂੰ ਖਤਮ ਨਹੀਂ ਕਰ ਸਕਦੇ। ਇਹ ਜਿਹੜਾ ਵੀ ਕੋਈ ਬੰਦਾ ਆ ਕੇ ਸਾਡੇ ਸਟੇਜ ਤੇ ਕਹਿੰਦਾ ਕਿ ਜੀ ਅਸੀਂ ਤਾਕਤ ਚਾਹਾਂਗੇ, ਬੇਰੋਜ਼ਗਾਰੀ ਇਸ ਤਰ੍ਹਾਂ ਖਤਮ ਕਰ ਦਾਂਗੇ, ਐਦਾਂ ਕੋਈ ਬੇਰੋਜ਼ਗਾਰੀ ਖਤਮ ਨਹੀਂ ਹੋ ਸਕਦੀ। ਇੱਕ ਤਜਵੀਜ਼ ਹੋਣੀ ਚਾਹੀਦੀ ਹੈ, ਇੱਕ ਤਜਵੀਜ਼ ਬਣਾ ਕੇ ਕੰਮ ਕਰਨਾ ਚਾਹੀਦਾ ਹੈ। ਅੱਜ ਇਹ ਨੌਜਵਾਨ ਬੱਚੇ ਨਸ਼ਿਆਂ 'ਚ ਫਸੇ ਹੈ ਤੇ ਉਹਨਾਂ ਨੂੰ ਬਾਹਰ ਕੱਢਣ ਦੀ ਲੋੜ ਹੈ ਨਾ, ਤਾਂ ਸਭ ਤੋਂ ਪਹਿਲਾਂ ਖੇਡਾਂ ਦੇ ਅਦਾਰੇ ਬਣਾਉਣ ਦੀ ਲੋੜ ਹੈ ਬੱਚਿਆਂ ਵਾਸਤੇ, ਰੋਜ਼ਗਾਰ ਦਾ ਪ੍ਰਬੰਧ ਕਰਨ ਦੀ ਲੋੜ ਹੈ, ਤਾਂ ਤੁਸੀਂ ਬੱਚਿਆਂ ਨੂੰ ਉਸ ਗੱਲ ਤੋਂ ਬਾਹਰ ਕੱਢ ਸਕਦੇ ਹੋ। ਕਿਉਂਕਿ ਜਦੋਂ ਤੱਕ ਅਸੀਂ ਬੱਚਿਆਂ ਨੂੰ ਕੋਈ ਦਿਸ਼ਾ ਨਹੀਂ ਦਿਖਾਵਾਂਗੇ, ਤਦ ਤੱਕ ਬੱਚੇ ਉਹ ਦਿਸ਼ਾ 'ਚ ਚੱਲ ਨਹੀਂ ਸਕਦੇ। ਤੋ ਅੱਜ ਤੁਹਾਡੇ ਕੋਲ ਆਏ ਹਾਂ, ਤੁਹਾਨੂੰ ਮੇਰੀ ਗੱਲ ਤੇ ਵਿਸ਼ਵਾਸ ਹੋਵੇ, ਤੁਹਾਡਾ ਮਨ ਹੈ ਆਪਣੇ ਇਸ ਬੱਚੇ ਨੂੰ ਆਸ਼ੀਰਵਾਦ ਦੇਣ ਦਾ, ਤੁਹਾਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਤਕੜੇ ਹੋ ਕੇ ਬਾਰਾਂ ਪੰਦਰਾਂ ਦਿਨ ਇਸ ਚੋਣ ਮੁਹਿੰਮ ਵਿੱਚ ਹਿੱਸਾ ਬਣੋ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਮੇਰਾ ਸਿਰਫ ਕੋਈ ਬੇਨਤੀ ਹੈ ਚੜੀਆਂ ਸਾਹਿਬ, ਮੇਰੀ ਕੋਈ ਬੇਨਤੀ ਹੈ ਸੰਗਤ ਨੂੰ, ਤੁਸੀਂ ਆਪਣੇ ਇਸ ਛੋਟੇ ਭਰਾ ਦਾ, ਆਪਣੇ ਬੱਚੇ ਦਾ ਸਾਥ ਦੇਣਾ ਚਾਹੁੰਦੇ ਹੋ ਤੇ ਵੱਡੀ ਚੋਣ ਹੈ, ਇਕੱਲਾ ਕੋਈ ਨਹੀਂ ਇਸ ਦੇ ਵਿੱਚ ਹਿੱਸਾ ਲੈ ਸਕਦਾ। ਲਿਖਿਆ, ਤੁਸੀਂ ਸਾਰਿਆਂ ਨੇ ਮਿਹਨਤ ਕੀਤੀ, ਤੁਹਾਡਾ ਬਹੁਤ ਧੰਨਵਾਦ ਹੈ। ਮੈਨੂੰ ਪਤਾ ਕਿੰਨੀ ਦੇਰ ਤੁਸੀਂ ਸਭ ਲੋਕਾਂ ਦੇ ਹੱਥ ਜੋੜ ਕੇ ਬੇਨਤੀ ਕੀਤੀ ਹੋਣੀ ਬਿਠਾਉਣ ਵਾਸਤੇ, ਉਹ ਜਿੰਨੀ ਵਾਰੀ ਤੁਸੀਂ ਬੇਨਤੀ ਕੀਤੀ ਹੈ ਉਹਦੀ ਦੁੱਗਣੀ ਵਾਰ ਮੈਂ ਮਾਫੀ ਤੁਹਾਡੇ ਤੋਂ ਮੰਗਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਦਾ ਹਾਂ। ਜੈ ਹਿੰਦ, ਜੈ ਭਾਰਤ।
ਨੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਆਪ ਸੰਸਦ ਦੇ ਵਿੱਚ ਜਾਣਾ ਚਾਹੁੰਦੇ।
ਦੇਖੋ, ਹਾਲੇ ਮੁੱਦੇ ਤਾਂ ਬਹੁਤ ਹੈ, ਚਾਹੇ ਕੰਢੀ ਏਰੀਏ ਦੇ ਪਾਣੀ ਦਾ ਮੁੱਦਾ ਹੈ, ਚਾਹੇ ਕਈ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦਾ ਮੁੱਦਾ ਹੈ, ਕਈ ਜਗ੍ਹਾ ਦੇ ਉੱਪਰ ਪਾਣੀ ਨੀਵਾਂ ਹੋ ਗਿਆ ਉਹਦਾ ਮੁੱਦਾ ਹੈ। ਮੁੱਦੇ ਤਾਂ ਕਈ ਹੈ, ਚਾਹੇ ਮੋਹਾਲੀ ਏਅਰਪੋਰਟ ਤੋਂ ਮੋਹਾਲੀ ਏਅਰਪੋਰਟ ਨੂੰ ਕੈਨੇਡਾ ਤੇ ਸਿੰਗਾਪੁਰ ਦੀ ਫਲਾਈਟ ਦਾ ਮੁੱਦਾ ਹੈ। ਇਹ ਮੁੱਦੇ ਤਾਂ ਕਈ ਹੈ। ਇਹ ਸਾਰੇ ਮੁੱਦਿਆਂ ਨੂੰ ਫਰੇਮ ਕਰਕੇ ਆਉਣ ਵਾਲੇ ਸਮੇਂ 'ਚ ਪੂਰਾ ਪਲਾਨ ਅਨਵੀਲ ਕਰਾਂਗੇ ਔਰ ਵਾਅਦਾ ਮੇਰਾ ਹੈ, ਇਸ ਇਲਾਕੇ ਨੂੰ ਇੱਕ ਨੰਬਰ ਦਾ ਇਲਾਕਾ ਬਣਾਵਾਂਗੇ ਹਰ ਤਰ੍ਹਾਂ ਦੀ ਸਹੂਲਤ ਦੇ ਪੱਖੋਂ।
ਸ਼੍ਰੀ ਅਨੰਦਪੁਰ ਸਾਹਿਬ ਹਲਕਾ ਔਰ ਇਸ ਦੇ ਵਿੱਚ ਮਾਈਨਿੰਗ ਮਾਈਨਿੰਗ ਹਮੇਸ਼ਾ ਹੀ ਬਹੁਤ ਵੱਡਾ ਮੁੱਦਾ ਰਿਹਾ ਹੈ, ਇਸ ਨੂੰ ਕਿਵੇਂ ਵੇਖਦੇ ਹੋ ਆਪ?
ਦੇਖੋ, ਮੈਂ ਇਹ ਸਮਝਦਾ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਬਹੁਤ ਜ਼ੋਰਦਾਰ ਤਰੀਕੇ ਨਾਲ ਮਾਈਨਿੰਗ ਨੂੰ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਬੰਦ ਕਰਨ ਦੀ, ਇਲੀਗਲ ਮਾਈਨਿੰਗ ਨੂੰ ਬੰਦ ਕਰਨ ਦੀ ਜ਼ੁਬਾਨ ਦਿੱਤੀ ਸੀ ਜਾਂ ਐਲਾਨ ਕੀਤਾ ਸੀ। ਅੱਜ ਸਵਾ ਦੋ ਸਾਲ ਹੋ ਗਏ, ਸੂਬੇ ਦੀ ਸਰਕਾਰ ਨੇ ਉਸ ਗੱਲ ਦੇ ਉੱਪਰ ਕੋਈ ਪੈਰਵਾਈ ਨਹੀਂ ਕੀਤੀ।
ਔਰ ਮੈਂ ਉਮੀਦ ਕਰਦਾ ਕਿ ਸੂਬੇ ਦੀ ਸਰਕਾਰ ਉਸ ਦੇ ਉੱਪਰ ਆਪਣੀ ਨਿਗਾਹ ਲਗਾਵੇ, ਕਿਉਂਕਿ ਬਹੁਤ ਸਾਰਾ ਐਨਵਾਇਰਮੈਂਟ ਉਹਦੇ ਨਾਲ ਖਰਾਬ ਹੋ ਰਿਹਾ ਹੈ ਔਰ ਇਹ ਗੱਲ ਨੂੰ ਬਹੁਤ ਜਲਦੀ ਕਰਨ ਦੀ ਜ਼ਰੂਰਤ ਹੈ। ਔਰ ਇਕੱਲੀ ਇਹ ਗੱਲ ਨਹੀਂ, ਚਾਹੇ ਉਹਨਾਂ ਨੇ ਬੇਰੋਜ਼ਗਾਰੀ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ, ਚਾਹੇ ਉਹਨਾਂ ਨੇ ਨਸ਼ੇ ਨੂੰ ਪੰਜਾਬ ਚੋਂ ਖਤਮ ਕਰਨ ਦੀ ਗੱਲ ਕੀਤੀ, ਚਾਹੇ ਉਹਨਾਂ ਨੇ ਵੀਆਈਪੀ ਕਲਚਰ ਨੂੰ ਪੰਜਾਬ ਚੋਂ ਖਤਮ ਕਰਨ ਦੀ ਗੱਲ ਕੀਤੀ, ਜਾਂ ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਪੰਜਾਬ ਦੇ ਮੁਤਲਕ ਕਹੀਆਂ। ਜਦੋਂ ਮੁਆਵਜ਼ੇ ਦੀ ਗੱਲ ਆਈ ਸੀ, ਆਪਾਂ ਨੂੰ ਪਤਾ ਜਦੋਂ ਹੜ੍ਹਾਂ ਦਾ ਪਾਣੀ ਆਇਆ, ਉਹਦਾ ਮੁਆਵਜ਼ਾ ਵੀ ਕਿਸ ਨੂੰ ਮਿਲਿਆ ਨਹੀਂ।
ਰਾਮ ਮੰਦਿਰ ਦੀ ਗੱਲ ਕਰਦੇ ਨੇ
ਸਿੰਗਲਾ ਸਾਹਿਬ,
ਹੈ।
ਮੋਦੀ ਜੀ, ਰਾਮ ਮੰਦਿਰ ਦੀ ਗੱਲ ਕਰਦੇ ਨੇ ਕਿ ਅਗਰ ਕਾਂਗਰਸ ਆਈ ਤਾਂ ਉਹ ਬੁਲਡੋਜ਼ਰ ਚਲਾਉਣਗੇ ਰਾਮ ਮੰਦਿਰ ਤੇ। ਆਪ ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਉਹਨਾਂ ਦੇ ਕਿਸੇ ਬਿਆਨ ਨੂੰ ਕਿਸੇ ਤਰੀਕੇ ਨਾਲ ਨਹੀਂ ਦੇਖਦਾ। ਮੈਂ ਇੱਕੋ ਤਰੀਕੇ ਨਾਲ ਦੇਖਦਾ ਕਿ ਉਹਨਾਂ ਦੇ ਹੁਣ ਬੁਖਲਾਹਟ ਆ ਚੁੱਕੀ ਹੈ, ਉਹਨਾਂ ਨੂੰ ਸਮਝ ਆ ਗਿਆ ਵੀ ਗਰਾਊਂਡ ਹਿਲ ਚੁੱਕਿਆ ਹੈ। ਚੋਣਾਂ ਤੋਂ ਚੋਣ ਜਾਬਤੇ ਤੋਂ ਪਹਿਲਾਂ ਉਹਨਾਂ ਨੂੰ ਲੱਗਦਾ ਸੀ ਕਿ ਬੀਜੇਪੀ ਦੀ ਤੀਜੀ ਵਾਰ ਸਰਕਾਰ ਬਣ ਰਹੀ ਹੈ, ਇਸ ਕਰਕੇ ਉਹ ਹੋਰ ਤਰ੍ਹਾਂ ਗੱਲ ਕਰਦੇ ਸੀ। ਹੁਣ ਜਦੋਂ ਬੁਖਲਾਹਟ ਆ ਗਈ ਹੈ ਤਾਂ ਉਸ ਤਰ੍ਹਾਂ ਹੁਣ ਐਸੇ ਬਿਆਨਬਾਜ਼ੀ ਦੇ
ਅੰਬਾਨੀ ਅਡਾਨੀ ਅੰਬਾਨੀ ਅਡਾਨੀ ਦੀ ਗੱਲ ਜਿਹੜੀ ਸੀਗੀ ਕਿ ਅੰਬਾਨੀ ਅਡਾਨੀ, ਉਸ ਤੇ ਵੀ ਉਹਨਾਂ ਨੇ ਇੱਕ ਤਿੱਖਾ ਵਾਰ ਕੀਤਾ ਹੈ ਕਾਂਗਰਸ ਨੂੰ ਲੈ ਕੇ। ਟੈਂਪੂ ਦੀ ਗੱਲ ਕੀਤੀ ਹੈ ਕਿ ਕੈਸ਼ ਭਰ ਭਰ ਕੇ ਕਿ ਜਿਹੜਾ ਕਿ ਅੰਬਾਨੀ ਅਡਾਨੀ ਵੱਲੋਂ ਉਧਰ ਗਿਆ, ਉਸ ਨੂੰ ਆਪ ਕਿਵੇਂ ਵੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਜਿਹੜੇ ਇਲੈਕਟਰਲ ਬੌਂਡ ਵਾਲੀ ਗੱਲ ਆਈ ਸੀ ਨਾ, ਇਲੈਕਟਰਲ ਬੌਂਡਸ ਨੇ ਸਾਰਾ ਕੰਮ ਕਲੀਅਰ ਕਰਤਾ ਸਾਰੇ ਦੇਸ਼ ਨੂੰ, ਔਰ ਇਲੈਕਟਰਲ ਬੌਂਡਸ ਨੇ ਸਾਰਾ ਕੰਮ ਕਲੀਅਰ ਕਰਤਾ ਸਾਰੇ ਦੇਸ਼ ਨੂੰ ਕਿ ਕਿਸ ਤਰੀਕੇ ਨਾਲ ਬੀਜੇਪੀ ਦੀ ਸਰਕਾਰ ਨੇ ਲੋਕਾਂ ਤੋਂ ਪਹਿਲਾਂ ਲੋਕਾਂ ਦੀਆਂ ਬਾਹਾਂ ਮਰੋੜੀਆਂ, ਫਿਰ ਇਲੈਕਟਰਲ ਬੌਂਡਸ ਲੈ ਕੇ ਉਹਨਾਂ ਦੀਆਂ ਬਾਹਾਂ ਨੂੰ ਢਿੱਲਾ ਛੱਡਤਾ।
ਸਰ, ਅੱਜ ਚੱਲਦੀ ਚੱਲਦੀ ਸਟੇਜ ਦੇ ਉੱਤੇ ਕਿਹਾ ਗਿਆ, ਇੱਕ ਮਿੰਟ, ਚੱਲਦੀ ਸਟੇਜ ਦੇ ਉੱਤੇ ਕਿਹਾ ਗਿਆ ਜੀ ਕਿ ਅ, ਜਿਹੜੇ ਧਾਰਮਿਕ ਸਥਾਨ ਨੇ, ਮੰਦਿਰ, ਮਸਜਿਦਾਂ, ਗੁਰਦੁਆਰੇ, ਉਹ ਅ, ਇੱਕ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ। ਕਿ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ ਜੀ?
ਕਿਹਨੇ ਕਿਹਾ?
ਰਣਜੀਤ ਸਿੰਘ ਜੀਤੀ ਜੀ ਨੇ ਜੀ। ਜਦੋਂ ਤੁਸੀਂ ਸਟੇਜ ਤੇ ਖੜੇ ਸੀ ਕਿ ਧਾਰਮਿਕ ਸਥਾਨ, ਮੰਦਿਰ, ਮਸਜਿਦ, ਗੁਰਦੁਆਰੇ ਆਸਥਾ ਦਾ ਕੇਂਦਰ ਹੋ ਸਕਦੇ ਨੇ, ਲੇਕਿਨ ਖਾਣ ਨੂੰ ਨਹੀਂ ਦਿੰਦੇ।
ਕੀ ਕਿਹਾ?
ਕਿ ਕੋਵਿਡ ਨੂੰ ਪਾਰਟੀ ਭੁੱਲ ਚੁੱਕੀ ਹੈ?
ਨਹੀਂ, ਮੈਨੂੰ ਨਹੀਂ ਪਤਾ ਕਿਸ ਨੇ ਗੱਲ ਕਹੀ ਹੈ, ਪਰ ਲੇਕਿਨ ਮੈਨੂੰ ਤਾਂ ਖੁਦ ਪਤਾ ਹੈ ਕਿ ਕੋਵਿਡ ਦੇ ਵਿੱਚ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਮੰਦਿਰ ਕਮੇਟੀਆਂ ਨੇ, ਡੇਰਿਆਂ ਦੀਆਂ ਕਮੇਟੀਆਂ ਨੇ ਸਰਕਾਰ ਦੇ ਨਾਲ ਮਿਲ ਕੇ ਦੱਬ ਕੇ ਆਪਣਾ ਸਹਿਯੋਗ ਕੀਤਾ। ਮੈਂ ਤਾਂ ਇੰਚਾਰਜ ਮੰਤਰੀ ਸੀਗਾ ਇਸ ਜ਼ਿਲ੍ਹੇ ਦਾ ਤੇ ਮੈਨੂੰ ਪਤਾ ਕਿ ਕਿਸ ਤਰੀਕੇ ਦੇ ਨਾਲ ਇਹ ਸੇਵਾ ਹੋਈ ਤੇ ਕਿਸ ਤਰ੍ਹਾਂ ਉਸ ਸੰਕਟ ਚੋਂ ਜਿਹੜੀ ਕੁਦਰਤੀ ਆਫਤਾਂ ਆਈਆਂ ਸੀਗੀਆਂ, ਉਹਦੇ ਵਿੱਚੋਂ ਪੰਜਾਬ ਕਿਵੇਂ ਬਾਹਰ ਨਿਕਲਿਆ ਬਚਾ ਬਚ ਕੇ। ਤੋ ਇਸ ਕਰਕੇ ਮੈਨੂੰ ਨਹੀਂ ਪਤਾ ਕਿ ਕਿਸ ਨੇ ਇਹੋ ਜਿਹੀ ਕੋਈ ਗੱਲ ਕਹੀ ਹੈ, ਪਰ ਲੇਕਿਨ ਜਿਹੜੀ ਗੱਲ ਮੇਰੇ ਜ਼ਿਹਨ ਦੀ ਹੈ, ਉਹ ਇਹ ਬਿਲਕੁਲ ਕਲੀਅਰ ਹੈ ਕਿ ਅਗਰ ਅਸੀਂ ਕੋਵਿਡ ਵਰਗੀ ਗੱਲ ਕੋਵਿਡ ਵਰਗੀ ਗੱਲ ਤਾਂ ਇੱਕ ਇੱਕ ਪਾਰਟ ਹੈ। ਕਦੇ ਵੀ ਪੰਜਾਬ, ਕਦੇ ਵੀ ਕਿਸੇ ਜਗ੍ਹਾ ਤੇ ਕੋਈ ਲੋੜ ਪਈ ਹੈ, ਪੰਜਾਬ ਨੇ ਤੇ ਪੰਜਾਬ ਦੇ ਲੋਕਾਂ ਨੇ ਤੇ ਪੰਜਾਬ ਦੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਮੂਹਰੇ ਹੋ ਕੇ ਹਰ ਸੇਵਾ ਵਿੱਚ ਵੱਡੇ ਪੱਧਰ ਦਾ ਹਿੱਸਾ ਪਾਇਆ।
ਅਕਾਲੀ ਦਲ ਕਹਿੰਦਾ ਹੈ ਜੀ ਕਿ ਜੂਨ ਦੇ ਵਿੱਚ ਕਾਂਗਰਸ ਨੂੰ ਵੋਟਾਂ ਪਾਉਣ ਲੱਗੇ ਜੂਨ ਦਾ ਮਹੀਨਾ ਇੱਕ ਵਾਰ ਜ਼ਰੂਰ ਸੋਚ ਲਿਆ ਜਾਵੇ ਜੀ।
ਕੀ?
ਕਹਿੰਦੇ ਉੱਨੀ ਸੌ ਚੁਰਾਸੀ ਦਾ ਸਾਕਾ ਜ਼ਰੂਰ ਯਾਦ ਕਰ ਲਿਆ ਜਾਵੇ ਜੇਕਰ ਜੂਨ ਦੇ ਮਹੀਨੇ ਦੇ ਵਿੱਚ ਕਾਂਗਰਸ ਨੂੰ ਵੋਟਾਂ ਪਾ ਰਹੇ ਹੋ।
ਦੇਖੋ, ਗੱਲ ਇਹ ਹੈ ਕਿ ਅਕਾਲੀ ਦਲ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਿਹੜੀ ਵੀ ਕੋਈ ਪਾਰਟੀ ਐਸੀਆਂ ਗੱਲਾਂ ਕਰਦੀ ਹੈ, ਉਹ ਲੋਕਾਂ ਦੇ ਧਿਆਨ ਨੂੰ ਭਟਕਾਉਣ ਦੀ ਗੱਲ ਕਰਦੀ ਹੈ। ਮੇਰਾ ਤਾਂ ਡਿਵੈਲਪਮੈਂਟ ਦਾ ਏਜੰਡਾ ਹੈ। ਪਾਰਟੀ ਨੇ ਟਿਕਟ ਦਿੱਤੀ ਹੈ, ਇਲਾਕੇ ਨੂੰ ਅੱਗੇ ਲੈ ਕੇ ਜਾਣਾ ਹੈ। ਮੈਂ ਤਾਂ ਪੋਜ਼ਿਟਿਵ ਗੱਲ ਕਰਦਾ ਤੇ ਪੋਜ਼ਿਟਿਵ ਏਜੰਡੇ ਦੇ ਉੱਪਰ ਚੋਣ ਲੜ ਰਿਹਾ ਔਰ ਇਲਾਕੇ ਦੀ ਤਰੱਕੀ ਮੇਰਾ ਪ੍ਰਾਇੋਰਟੀ ਹੈ। ਉਸੇ ਗੱਲ ਨੂੰ ਆਪਾਂ ਫੋਕਸ ਰੱਖ ਰਹੇ ਹਾਂ।
ਆਵਾਜ਼।
Thank you.